ਇੱਕ ਵਾਰੀ ਅਕਾਲੀਆਂ ਨੇ ਇਕੱਠ ਕੀਤਾ।
ਹੂੰ।
ਇਕੱਠ ਕੀਤਾ, ਨਾਮਧਾਰੀਆਂ ਨੂੰ ਸੱਦੀਏ ਤਾਂ ਇਹਨਾਂ ਨੂੰ ਬਾਈਕਾਟ ਕਰੀਏ ਵੀ ਇਹ ਸਿੱਖ ਹੈ ਨੇ।
ਹੂੰ। ਅੱਛਾ।
ਇਹ ਪਤਾ ਨਹੀਂ ਕਿੱਥੇ ਸੀਗੇ ਦਲੀਪ ਸਿੰਘ।
ਹੂੰ।
ਤੇ ਪਾਣੀ ਪੀਣਾ?
ਤੇ
ਲਓ।
ਇਹਨਾਂ ਨੂੰ
ਲੈ ਪਾਣੀ।
ਬਾਈਕਾਟ ਕਰ ਦਈਏ।
ਅੱਛਾ।
ਨਹੀਂ ਪੀਣਾ?
ਉਹਨਾਂ ਦਾ ਹੀ ਅਕਾਲੀਆਂ ਦਾ ਜਥੇਦਾਰ, ਹੁਣ ਜਾਣਦੇ ਤਾਂ ਸਾਰੇ ਆ ਇੱਕ ਦੂਏ ਨੂੰ।
ਪਾਣੀ ਕੋਸਾ ਇਹਨੂੰ ਕਹਿਣਾ ਵੀ ਠੰਡਾ ਦੁੱਧ ਉਹੀ ਭੇਜ ਦੇਣਾ।
ਹੂੰ ਹੂੰ।
ਹਾਂ, ਠੰਡਾ ਅੱਜ ਮੌਸਮ ਠੰਡਾ ਕਰਕੇ ਮੈਂ ਆਪ ਜਾਣ
ਨਹੀਂ ਨਹੀਂ, ਅਸੀਂ ਭੇਜਦਾ ਵੀ ਨੀਗਾ
ਉਹਨਾਂ ਦਾ ਹੀ ਜਥੇਦਾਰ
ਹਾਂ,
ਫੇਰ।
ਕਹਿੰਦਾ, ਜੇ ਇਸੇ
ਫੇਰ
ਗਲਾ ਖਰਾਬ ਹੋ ਜਾਂਦਾ।
ਬਾਣੀ ਦੇ ਵਿੱਚੋਂ ਤੁਹਾਨੂੰ ਸਵਾਲ ਮੂਹਰੇ
ਉਹਨੇ ਵੇਖਿਆ ਵੀ ਪਾਣੀ ਕੋਸਾ ਨਹੀਂ ਬਹੁਤ
ਦੇਖਿਆ।
ਪਾਤਾ, ਜਵਾਬ ਦੇਵੋਗੇ?
ਖਰਾਬ ਹੈ।
ਹੂੰ।
ਪੁੱਤ, ਇਦਾਂ ਦਾ ਪੀਦਾ, ਉਹਦੇ ਨਾਲ ਪਤਾ ਖੰਘ ਲੱਗ ਜਾਂਦੀ, ਅੱਗੇ ਤਾਂ ਨਹੀਂ ਹੁੰਦੀ ਨਾ।
ਫੇਰ ਕੋਈ ਨਾ ਬੋਲੇ।
ਅੱਛਾ।
ਗਰਮ ਗਰਮ ਸੀ।
ਬੋਲਿਆ ਨਾ ਕੋਈ।
ਹੂੰ।
ਦਲੀਪ ਸਿੰਘ ਪਤਾ ਨਹੀਂ ਕਿੱਥੋਂ ਆ ਗਿਆ ਉੱਡ ਕੇ।
ਹੂੰ।
ਉਹਨੇ ਫੋਨ ਕੀਤਾ, ਮੈਨੂੰ ਦੱਸੋ, ਮੇਰੇ ਨਾਲ ਕੋਈ ਨਹੀਂ, ਮੈਂ ਇਕੱਲਾ ਹੀ ਆ, ਮੈਨੂੰ ਦੱਸੋ ਕਿੱਥੇ ਆਈਏ?
ਹੂੰ। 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 ਹੂੰ।
ਉਹਨਾਂ ਦਾ ਜਥੇਦਾਰ ਕਹਿੰਦਾ, ਲੈ ਦਲੀਪ ਸਿੰਘ ਆ ਗਿਆ, ਹੁਣ ਕਰੋ ਗੱਲ ਜਨ ਕਰਨੀ।
ਹੂੰ।
ਉਹਨੇ ਸਾਰਿਆਂ ਨੂੰ ਟਿਕਾਣੇ ਲਾ ਦੇਣਾ। ਹੁਣ ਇਹ ਉਹਦੀ ਕਰਨੀ ਬੜੀ ਵੱਡੀ ਆ।
ਹਾਂਜੀ ਹਾਂਜੀ।
ਦਲੀਪ ਸਿੰਘ ਐ ਨਹੀਂ ਹੈ, ਐਵੇਂ ਨਹੀਂ ਹੈ, ਉਹਦੇ ਵਰਗਾ ਕੋਈ ਬਣ ਕੇ ਤਾਂ ਦੱਸੇ, ਨਹੀਂ ਬਣ ਸਕਦਾ ਕੋਈ। ਇਹ ਤੁਹਾਨੂੰ ਮੈਂ ਦੱਸ, ਮੈਨੂੰ ਪਿਛੋਕੜ ਦਾ ਪਤਾ।
ਅੱਛਾ।
ਇਹ ਬੜੀ ਵੱਡੀ ਕਰਨੀ ਵਾਲਾ।
ਮਾਤਾ ਜੀ ਦੀ ਉਮਰ ਇੱਕ ਸੌ ਚੌਦਾਂ ਸਾਲ ਹੋ ਗਈ ਹੈ।
ਕਰਮਾਂ ਵਾਲੇ ਪਹੁੰਚਦੇ ਇੱਥੋਂ ਤੱਕ।
ਹਾਂ।
ਹੁਣ ਦੇ ਟਾਈਮ 'ਚ ਤਾਂ ਕੋਈ ਪੰਜਾਹ ਨਹੀਂ ਟੱਪਦਾ।
ਜਾਣਦੀ ਆ ਮੈਂ ਸਭ ਨੂੰ।
ਹਾਂ, ਹੁਣ ਤੱਕ ਬਸਾਈ ਨਹੀਂ।
ਮੈਂ ਕਿਹਾ ਪਤਾ ਹੀ ਨਹੀਂ, ਪੰਜਾਹ
ਹਾਂਜੀ।
ਉਹ ਬੱਚਿਆ ਹੁਣ ਤਾਂ ਚੇਤਾ ਹੀ ਭੁਲਾ ਭਲੂ
ਤੱਕ ਵੀ ਪਹੁੰਚ ਜਾਈਏ ਨਾ ਕਹੀਦਾ ਬੜੇ ਕਰਮਾਂ ਵਾਲੇ ਆ, ਪੰਜਾਹ ਤੱਕ ਪਹੁੰਚ ਗਏ ਆ।
ਹਾਂਜੀ।
ਹੁਣ ਤਾਂ ਬਸ ਇੱਧਰੋਂ ਕਰਨਾ ਇੱਧਰੋਂ ਕਰਨਾ, ਚਲੋ।
ਗਿਆ, ਸਭ ਕੁਛ ਮਾਲਕ ਹੀ ਯਾਦ ਕਰਾ ਦੇਵੇ ਨਾ।
ਹਾਂਜੀ।
ਹਾਂ।
ਆਪ ਹੀ ਕਈ ਗੱਲਾਂ ਦੇਰ ਦੀਆਂ ਵੀ ਯਾਦ ਕਰਾ ਦਿੰਦਾ।
ਚੰਗੇ ਕਰਮ ਨੇ ਜਿਹੜੇ ਇੱਥੋਂ ਤੱਕ ਪਹੁੰਚ ਗਏ।
ਹੂੰ।
ਮੇਰੀ ਉਹਦੇ ਨਾਲ ਹੀ ਗੱਲ ਵਾ,
ਆ ਪਿੱਛੇ ਵੀ ਬੂਟੇ ਆਪਣੇ
ਹਾਂਜੀ।
ਮਾਲਕ ਆਪੇ ਕਰਾ ਦਿੰਦਾ।
ਪੂਰੇ ਫਲਾਂ ਵਾਲੇ ਲੱਗਦਾ ਲਾਏ,
ਹੈਂ?
ਜਿਹਨੂੰ
ਫਲਾਂ ਵਾਲੇ ਬੂਟੇ।
ਫਲਾਂ ਵਾਲੇ ਲਾਏ।
ਮਿਲਾਉਣਾ ਆਪੇ ਮਿਲਾ ਦਿੰਦਾ।
ਹਾਂਜੀ।
ਹਾਂਜੀ।
ਹੈ ਕਿ ਨਹੀਂ?
ਇਹ ਤਾਂ ਗੱਲ ਹੈ।
ਹੋਰ ਨਹੀਂ ਕੋਈ ਵੀ ਕਰ ਸਕਦਾ।
ਹਾਂਜੀ।
ਦਲੀਪ ਸਿੰਘ ਨੂੰ ਤਾਂ ਮੈਂ ਪਹਿਲਾਂ ਤੋਂ ਹੀ ਜਾਣਦੀ।
ਹੂੰ ਹੂੰ ਹੂੰ।
ਉਹਦੇ ਸਾਹਮਣੇ ਅਕਾਲੀਏ ਗੱਲ ਨਹੀਂ ਕੋਈ ਕਰ ਸਕਿਆ, ਕੋਈ ਬੋਲ ਨਹੀਂ ਸਕਿਆ ਸਾਹਮਣੇ।
ਹੂੰ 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 ਹੂੰ
ਉਹਨਾਂ ਦਾ ਜਥੇਦਾਰ ਕਹਿੰਦਾ ਵੀ ਲੈ ਇਹਦੇ ਨਾਲ ਗੱਲ ਕਰ ਲਓ ਜਿੰਨ ਕਰਨੀ।
ਹੂੰ ਦੇਖ ਲਓ, ਉਹ ਮਾਲਕ ਹੈ ਆਪ ਧਰਤੀ ਦਾ, ਉਹਨੂੰ ਸਭ ਪਤਾ।
ਤੁਹਾਨੂੰ ਸਾਰਿਆਂ ਨੂੰ ਟਿਕਾਣੇ ਲਾ ਦੇਣਾ
ਹੂੰ। ਹੁਣ ਆਉਣਗੇ ਕਦੋਂ ਕੁ ਤੱਕ, ਸਾਨੂੰ ਇਹ ਵੀ ਦੱਸ ਦਿਓ, ਕਦੋਂ ਕੁ ਤੱਕ ਆ ਜਾਣਗੇ ਉਹ?
ਹੈ।
ਇੱਧਰਲੇ।
ਮੈਂ ਕਿਹਾ ਕਦੋਂ ਕੁ ਤੱਕ ਆਉਣਗੇ ਉਹ?
ਜਿੱਲੇ ਉਹਦੀ ਰਜ਼ਾ ਹੋਣੀ ਆ, ਮਰਜ਼ੀ ਹੋਣੀ, ਉਹ ਢੇਰ ਵੀ ਨਹੀਂ ਲਾਉਣੀ।
ਹੂੰ
ਹਾਂਜੀ, ਚਲੋ।
ਇਹ ਉਹਦੀ ਆਪਣੀ ਮਰਜ਼ੀ ਆ, ਕਿਸੇ ਦੀ ਮਰਜ਼ੀ ਤੇ ਨਹੀਂ ਆਉਣਾ, ਉਹਦੀ ਆਪਣੀ ਮਰਜ਼ੀ ਆ।
ਕੋਈ ਨੀ।
ਐਡੀ ਕਰਨੀ ਵਾਲਾ ਉਹ, ਜਦੋਂ ਉਹਦਾ ਜੀ ਕਰਿਆ ਉਹਨਾਂ ਆਪੇ ਆ ਜਾਣਾ।
ਅੱਛਾ,
ਠੀਕ ਹੈ ਨਾ?
ਚਲੋ।
ਜਾਣੀ ਜਾਣ ਐਵੇਂ ਨਹੀਂ ਹੈਗਾ, ਜਾਣੀ ਜਾਣ ਜਾਣਦਾ, ਸਭ ਕੁਛ ਜਾਣਦਾ
ਹਾਂਜੀ, ਚੱਲ ਮੈਂ ਚੱਲ ਚੱਲ ਮੈਂ।
ਹੂੰ
ਆ।
ਇਹ ਦਾਖਲ ਹੀ ਹਸਪਤਾਲ।
ਇੱਕ ਵਾਰੀ ਮੈਂ ਦੇਖਿਆ,
ਇਹ ਦਾਖਲ ਹੀ।
ਇਹ ਠੀਕ ਨਹੀਂ ਰਹਿੰਦਾ, ਅੱਗੇ
ਪਿਛੋਕੜ ਦੀ ਗੱਲ ਵਾ,
ਹੂੰ
ਡਿਸਚਾਰਜ ਹੋਇਆ, ਉੱਥੇ ਛੁੱਟੀ ਲੈ ਕੇ ਤੇ ਹੁਣ ਜਾਂਦੇ ਪਏ ਸੀਗੇ ਘਰ ਨੂੰ, ਤੇ ਕਹਿੰਦੇ ਮੈਂ ਹੋ ਕੇ ਹੀ ਜਾਣਾ।
ਇਹ ਦਲੀਪ ਸਿੰਘ ਤਾਂ ਉਦੇ ਸਿੰਘ
ਹੂੰ ਹੂੰ
ਇਹਨੂੰ ਬੜੀਆਂ ਉਹਨੇ
ਭਰਾ ਹੀ ਹੈ ਨਾ, ਇਹ
ਭਰਾ।
ਇੱਕ ਟਾਈਮ ਹੀ ਦਵਾਈ ਖਾਂਦਾ।
ਦੋਏ ਭਰਾ ਹੀ ਆਏ।
ਹੂੰ ਹੂੰ
ਇਹਨਾਂ ਦੋਹਾਂ ਭਰਾਵਾਂ ਦੇ ਇੱਕ
ਜਮਾਂਦਰੂ, ਜਦੋਂ ਦਾ ਹੋਇਆ ਉਦੋਂ ਦੇ।
ਦੁਸ਼ਮਣ ਸੀਗੇ,
ਹੂੰ
ਦੋਹਾਂ ਹੀ ਭਰਾਵਾਂ ਨੂੰ ਨਹੀਂ ਛੱਡਣਾ ਸੀ।
ਜਿੱਦਾਂ ਜਿੱਦਾਂ ਮਿਰਗੀ ਟੈਪ ਹੀ ਹੈ ਵੀ।
ਹੂੰ
ਹਾਂਜੀ, ਹਾਂ, ਹੱਥ ਪੈਰ ਨਹੀਂ ਮੁੜਦੇ, ਇਹਦਾ ਮੂੰਹ ਏਦਾਂ ਬੁੱਲ ਕੰਬੀ ਜਾਂਦੇ, ਅੱਖਾਂ ਏਦਾਂ ਕੰਬੀ
ਪਹਿਲਾਂ ਚਾਰ ਪੰਜ ਜਣੇ ਤਾਂ ਦਲੀਪ ਸਿੰਘ ਦੇ ਮਗਰ ਪਏ,
ਹੂੰ
ਜਾਂਦੀਆਂ ਨੇ, ਮੂੰਹ 'ਚ ਪਾਣੀ ਜਿਹਾ ਜਾਈ ਜਾਂਦਾ ਹੈ।
ਪਹਿਲਾਂ ਇਹਨੂੰ ਕੱਢੋ ਬਾਹਰ, ਦੂਏ ਨੂੰ ਫਿਰ ਥੈਂ ਹੀ ਕਰ ਦਿਆਂਗੇ।
ਬੇਬੀ ਹੋ ਗਿਆ ਸੀਗਾ ਪਰਸੋਂ।
ਹੂੰ
ਉਹ ਫੇਰ ਉਹ ਡਰ ਗਏ
ਇਹ ਸਾਢੇ ਚਾਰ ਸਾਲ ਦਾ ਹੋ ਗਿਆ।
ਹੂੰ
ਚਾਰ ਪੰਜ ਬੰਦੇ,
ਇਹਦੀ ਕਿਡਨੀਆਂ ਵੀ ਖਰਾਬ ਨੇ।
ਹੂੰ
ਓਦਾਂ ਵੀ ਡਰ ਗਏ
ਹੂੰ
ਜਮਾਂਦਰੂ ਇੱਕ ਹੀ ਆ, ਉਹ ਵੀ ਪੂਰਾ ਕੰਮ ਨਹੀਂ ਕਰਦਾ।
ਵੀ ਪਤਾ ਨਹੀਂ ਇਹਦੇ ਨਾਲ ਹੋਰ ਕੋਈ ਬੰਦੇ ਹੋਣਗੇ।
ਹੂੰ
ਉਹਦੇ ਕਰਕੇ ਫਿਰ ਇਹਦਾ ਸਰੀਰ ਵੱਧਦਾ ਫੁੱਲਦਾ ਨਹੀਂ ਨਾ ਜ਼ਿਆਦਾ।
ਡਰ ਕੇ ਪਿੱਛੇ ਲੱਗੇ ਮੁੜਨ।
ਹੂੰ
ਦਲੀਪ ਸਿੰਘ ਕਹਿੰਦਾ,
ਨਹੀਂ ਤਾਂ ਸਾਢੇ ਚਾਰ ਸਾਲ ਦਾ ਨਿਆਣਾ ਭੱਜਾ ਫਿਰਦਾ, ਸਕੂਲੇ ਜਾਂਦਾ।
ਉਹ ਸੂਰਮੇ ਹੀ ਆ ਕਿ ਓਦਾਂ ਹੀ ਤੁਰਿਓ ਆ?
ਹੂੰ
ਚਲੋ ਅਸੀਂ ਉਹਦੇ ਤੇ ਬਹੁਤ ਖੁਸ਼ ਹਾਂ,
ਸੂਰਮੇ ਨਹੀਂ ਪਿੱਛੇ ਮੁੜਦੇ,
ਹੂੰ
ਇਹ ਠੀਕ ਠਾਕ ਰਹੇ।
ਛੱਡਿਆ ਉਹ ਮੈਨੂੰ ਜਿੱਥੇ ਛੱਡਣਾ, ਦੂਰ ਛੱਡਿਆ ਉਹ,
ਬੇਟੀ ਹੈ, ਚੌਦਾਂ ਸਾਲ ਦੀ ਹੈ।
ਹੂੰ
ਤੁਹਾਡਾ ਕੰਮ ਨਹੀਂ ਪਿੱਛੇ ਮੁੜਨੇ ਦਾ। ਮੁੜ ਕੇ ਗਏ ਨੇ।
ਇਹਨੂੰ ਦਸ ਸਾਲ ਬਾਅਦ ਹੋਇਆ ਇਹ।
ਵਿਆਹ ਤੋਂ ਪੰਦਰਾਂ ਸਾਲ ਬਾਅਦ ਹੋਇਆ।
ਫੇਰ ਕਹਿੰਦੇ ਹੁਣ ਪਤਾ ਨਹੀਂ ਉਹਦੇ ਸੁ ਵੀ ਨੱਠ ਗਿਆ ਹੋਊ ਉਹਦੇ ਮਗਰ, ਹੁਣ ਸਾਨੂੰ ਕੀ ਪਤਾ ਕਿੱਧਰ ਗਏ।
ਬੋਲਦਾ ਵੀ ਉਹ ਕੰਦੂਆ ਹੈ।
ਇਹ ਤੇ ਹੈ।
ਤੇ ਟੇਢੀ ਉਹਦੇ ਨਾਲ ਤੁਰਦਾ ਵੀ ਨਹੀਂ।
ਉਦੇ ਸਿੰਘ ਫੇਰ ਉਹ ਫੇਰ ਹਾਰ ਕੇ ਚਲੇ ਗਏ।
ਉਹਦਾ ਲੱਤ ਦੇ ਵਿੱਚ ਹੋ ਰਿਹਾ ਕੁਛ ਏਦਾਂ ਨੀ ਤੁਰਦਾ।
ਅੱਛਾ।
ਵੀ ਉਹ ਦਲੀਪ ਸਿੰਘ ਦੇ ਮਗਰ ਹੁਣ ਕਿੱਦਾਂ ਜਾਣ, ਉਹਦਾ ਵੀ ਡਰਦੇ।
ਦੇਖੋ, ਉਹ ਪਰਮਾਤਮਾ ਸੱਚੇ ਪਾਤਸ਼ਾਹ ਤੇ ਗੱਲ ਛੱਡੀ ਹੈ,
ਹੂੰ ਹੂੰ।
ਹਾਰ ਕੇ ਉੱਥੋਂ ਚਲ ਗਏ।
ਉਹ ਜੋ ਕਰਨਗੇ ਉਹਨਾਂ ਦੀ ਰਜ਼ਾ ਰਾਜ਼ੀ ਹਾਂ ਅਸੀਂ।
ਵੀ ਛੋਟੇ ਦਾ ਵੀ ਪਤਾ ਨਹੀਂ ਖਰੇ ਮਗਰੇ ਹੀ ਨੱਠ ਗਿਆ ਉਹਦੇ।
ਅੱਛਾ।
ਨਹੀਂ, ਉਹਦੇ ਵਿੱਚ ਹੀ ਓਦਾਂ ਏਦਾਂ ਜਿੱਦਾਂ ਫੜਿਆ, ਏਦਾਂ ਲੱਤਾਂ ਤੋਂ ਭਾਰ ਪਾ ਲਏ।
ਫੇਰ
ਹਾਂਜੀ, ਉਹ ਤਾਂ ਚਾਹੀਦੀ ਹੈ।
ਇਹ ਉਦੇ ਸਿੰਘ
ਹੂੰ।
ਇਹ ਫੇਰ ਆਏ।
ਹਾਂ।
ਜਿੱਲੇ ਇਹ ਆਏ, ਮੈਂ ਕਿਹਾ ਭਾਈ ਆਪਣੀ ਗੱਡੀ ਲੈ ਕੇ ਦੌੜ ਜਾ ਇੱਥੋਂ,
ਅੱਛਾ।
ਇਹ ਦੁਸ਼ਮਣ ਹੈਗੇ ਦੋਹਾਂ ਭਰਾਵਾਂ ਦੇ,
ਨਹੀਂ, ਉਹਨੂੰ ਉਹ ਤਾਂ ਕੋਈ ਸ਼ਿਕਾਇਤ ਨਹੀਂ, ਉਹਨੂੰ ਤੇ ਆਹ ਰੀੜ੍ਹ ਦੀ ਹੱਡੀ ਕਰਕੇ ਹੈ ਨਾ, ਰੀੜ੍ਹ ਦੀ
ਹਾਂ ਹਾਂ ਹਾਂ।
ਦੌੜ ਜਾ ਇੱਥੋਂ,
ਹੱਡੀ ਇਹਦੀ ਏਦਾਂ ਥੋੜ੍ਹੀ ਟੇਢੀ ਹੈ।
ਹਾਂ।
ਨੇੜੇ ਨਾ ਖੜਾ ਹੋਵੀਂ।
ਅੱਛਾ।
ਆਪਰੇਸ਼ਨ ਹੀ ਦੱਸਦੇ ਨੇ ਤੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੀ ਤੁਹਾਨੂੰ ਪਤਾ ਕਿ ਕਾਲਾ ਹੁੰਦਾ ਵਾ।
ਚਲੇ ਗਿਆ ਉਹ ਉਸ ਲਈ।
ਹਾਂ।
ਉਹ ਵੀ ਜੇ ਜਾਈਦਾ ਤੇ ਹਨਾ ਆਪਰੇਸ਼ਨ ਕਰਕੇ ਜਿੱਦਾਂ ਲੈਟਰਿਨ ਬਾਥਰੂਮ ਕਰ ਲੈਂਦਾ, ਕਿਤੇ ਉਹ ਵੀ ਮਾਤਾ ਬੰਦ ਹੋ ਜਾਵੇ, ਉਹ ਵੀ
ਉਹਦੇ ਮਨ ਚ ਕੀ ਆਇਆ, ਉੱਥੇ ਬੀਬੀ ਕੱਲੀ ਖੜੀ ਆ, ਕੋਈ ਉਹਨੂੰ ਦਬਕਾ ਹੀ ਨਾ ਮਾਰੇ।
ਹਾਂ ਹਾਂ ਹਾਂ।
ਹੁਣ ਜਿੱਦਾਂ ਇਹਨੇ ਲੈਟਰਿਨ ਕਰਨੀ ਹੁੰਦੀ, ਉਹਨੇ ਦੱਸ ਦੇਣਾ ਵੀ ਮੈਂ ਕਰਨੀ ਹੈ।
ਉਹ ਫੇਰ ਆ ਗਏ ਮੁੜ ਕੇ,
ਮੁੜ ਕੇ ਫਿਰ ਜੇ ਕੰਟਰੋਲ ਨਾ ਰਹੇਗਾ, ਏਦਾਂ ਹੋਏਗਾ ਫਿਰ ਚਲੋ ਵਾਹਿਗੁਰੂ
ਅੱਛਾ।
ਕਹਿੰਦੇ ਬੀਬੀ ਤੂੰ ਬੈਠ ਮੇਰੀ ਗੱਡੀ 'ਚ।
ਏਦਾਂ ਕਿਤੇ ਭਲਿਆਂ ਕਰਦੇ, ਕਿਤੇ ਮਿਹਰ ਕਰਦੇ ਸੱਚੇ ਪਾਤਸ਼ਾਹ, ਤੇ ਉਹੀ ਕੋਈ ਪਤਾ ਨਹੀਂ।
ਮੈਂ ਕਿਹਾ ਇਹਨੂੰ ਕੋਈ ਇੱਥੇ ਕੁਛ ਕਹੇ ਨਾ,
ਹਾਂ ਹਾਂ ਹਾਂ।
ਹਾਂ, ਉਹ ਕਿਹਾ ਵੀ ਬਸ ਇੰਨਾ ਜ਼ਿਆਦਾ ਪਰਮਾਤਮਾ ਤੇ ਯਕੀਨ ਰੱਖਿਆ ਹੈ ਕਿ
ਚੱਲ ਮੈਂ ਤੈਨੂੰ ਆਪਣੇ ਘਰ ਛੱਡਿਆ ਵਾਂ।
ਅੱਛਾ।
ਪਰਮਾਤਮਾ ਜੇ ਘੱਲਿਆ ਹੈ ਤੇ ਹਨਾ ਤੁਹਾਨੂੰ ਸਭ ਦਾ ਹੀ ਫਿਕਰ ਹੈ।
ਮੈਂ ਗੱਡੀ 'ਚ ਬਹਿ ਗਈ,
ਹਾਂ।
ਆ ਬਹਿੰਦਾ ਹੈ ਵੀ ਜਿੱਦਾਂ ਜ਼ਿਆਦਾ ਚਿਰ ਨਹੀਂ ਬਹਿ ਸਕਦਾ, ਬਹਿੰਦਾ ਹੈ ਫਿਰ।
ਮੁੜ ਕੇ ਨਾ ਘਰ ਦਾ ਪਤਾ ਨਾ ਕਾਸੀ ਦਾ।
ਹਾਂ, ਫਿਰ ਡਿੱਗ ਜਾਂਦੇ ਡਾਕਟਰ।
ਅੱਛਾ।
ਫੇਰ ਮੈਂ ਕਿਹਾ ਉਹਦੇ ਨੂੰ ਕਿਹਾ, ਮੈਂ ਕਿਹਾ ਮੈਂ ਤੇਰੇ ਨਾਲ ਹੀ ਆ ਹੁਣ, ਆਪਾਂ ਕਿਤੇ ਵੀ ਨਹੀਂ ਜਾਣਾ ਘਰ ਕੋਲ,
ਹੂੰ। ਹੂੰ।
ਕੀ ਕਰਨਾ ਘਰ।
ਹਾਂ।
ਇਹ ਕਾਕਾ ਪਿਛੋਕੜ ਦੀਆਂ ਗੱਲਾਂ ਆ ਸਾਡੇ,
ਅੱਛਾ।
ਮੈਂ ਜਾਣਦੀ ਆ ਇਹਨਾਂ ਨੂੰ ਪਹਿਲਾਂ।
ਬੁਖਾਰ ਨਹੀਂ।
ਅੱਛਾ। ਸਾਰਾ ਕੁਝ ਜਾਣਦੇ ਹੋ ਤੁਸੀਂ ਜਾਣੀ ਕਿ ਇਹਨਾਂ ਬਾਰੇ।
ਇੱਕ ਤਾਂ ਚਲੋ
ਹਾਂ, ਮੈਂ ਉਮਰ ਕਿਤੇ ਛੋਟੀ ਆ ਮੇਰੀ,
ਚਲੋ ਫਿਰ ਵੀ ਤੁਰੇ।
ਹਾਂ।
ਸੌ ਸਾਲ ਇੱਕ ਪਾਸੇ
ਹੂੰ।
ਤੇ ਚੌਦਾਂ ਸਾਲ ਉੱਪਰ ਤੁਰੇ ਜਾਂਦੇ ਆ। ਇਹਨਾਂ ਨੂੰ ਤਾਂ ਸਭ ਨੂੰ ਜਾਣਦੀ ਮੈਂ।
ਹਾਂ।